ਕੀ ਨਾਮ ਹੈ ਜੀ?
ਮੇਰਾ ਨਾਮ ਕੋਮਲ ਜੀ। ਅੱਜ ਅਸੀਂ
ਮੈਡਮ, ਕੀ ਕਹੋਗੇ, ਅੱਜ ਤੀਆਂ ਮਨਾਈ ਜਾ ਰਹੇ ਨੇ ਤੁਹਾਡੇ ਵਾਰਡ ਨੰਬਰ ਚੌਦਾਂ ਵੱਲੋਂ, ਇਹ ਤੀਆਂ ਦਾ ਮੋਟਿਵ ਬਣਾਉਣ ਦਾ ਮੋਟਿਵ ਕੀ ਹੈ?
ਅੱਜ ਅਸੀਂ ਬਸ ਜੀ, ਦੋ ਸਾਲ ਹੋ ਗਏ ਸੀ ਲੋਕਡਾਊਨ ਲੱਗਿਆ ਹੋਇਆ ਹੈ, ਅਸੀਂ ਸਾਰੇ ਘਰੇ ਬੈਠੇ ਬੋਰ ਹੋ ਰਹੇ ਸੀ, ਤਾਂ ਅਸੀਂ ਸੋਚਿਆ ਕਿ ਚਲੋ ਤੀਆਂ ਹੀ ਮਨਾ ਲਈਏ।
ਮੈਡਮ, ਮੋਟਿਵ ਕੀ ਹੈ, ਤੀਆਂ ਮਨਾਉਣੀ ਮਨਾਈਆਂ ਕਿਉਂ ਜਾਂਦੀਆਂ ਨੇ, ਮੈਂ ਤਾਂ ਇਹ ਪੁੱਛ ਰਿਹਾ ਤੁਹਾਨੂੰ।
ਤੀਆਂ ਮਨਾਈ ਜਾਂਦੀਆਂ ਜੀ ਸਾਡੇ ਪੰਜਾਬੀ ਵਿਰਸੇ ਨੂੰ ਯਾਦ ਕਰਕੇ, ਜੋ ਕਿ ਅਸੀਂ ਭੁੱਲ ਚੁੱਕੇ ਹਾਂ। ਦੇਖੋ ਜੀ, ਕਿਸੇ ਨੇ ਇੰਨਾ ਸ਼ਿੰਗਾਰ ਕੀਤਾ ਸੀ ਕਦੇ? ਡੇਲੀ ਲਾਈਫ 'ਚ ਕੋਈ ਨਹੀਂ ਕਰਦਾ। ਅੱਜ ਸਾਰੇ ਸੱਜ ਧੱਜ ਕੇ ਆਏ ਨੇ, ਸਾਰੇ ਆਪਣੇ ਪੰਜਾਬੀ ਵਿਰਸੇ ਨੂੰ ਦੁਬਾਰਾ ਯਾਦ ਕਰ ਰਹੇ ਹਾਂ ਅਸੀਂ। ਸਭ ਨੇ ਫੁਲਕਾਰੀਆਂ ਲਈਆਂ ਹੋਈਆਂ ਨੇ।
ਮੈਡਮ, ਕੀ ਸੰਦੇਸ਼ ਦੋਗੇ, ਅੱਜ ਮੋਬਾਈਲ ਦਾ ਯੁੱਗ ਹੈ, ਹਰ ਇੱਕ ਬੱਚਾ ਮੋਬਾਈਲ ਦੇ ਨਾਲ ਅਟੈਚ ਹੈ, ਕੀ ਕਹੋਗੇ ਉਹਨਾਂ ਨੂੰ ਵੀ ਤੀਆਂ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਦੇਖੋ ਜੀ, ਸਭ ਤੋਂ ਜ਼ਿਆਦਾ ਵੱਡਾ ਸੰਦੇਸ਼ ਤਾਂ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਕਿ ਸਾਡੀ ਸਪੀਚ ਜ਼ਰੂਰ ਸੁਣਿਓ, ਠੀਕ ਹੈ, ਸਾਨੂੰ ਅੱਗੇ ਵੀ ਵਧਣ ਦਾ ਮੌਕਾ ਦਿਓ ਤਾਂ ਕਿ ਅਸੀਂ ਹਰ ਸਾਲ ਇਹ ਮਨਾ ਸਕੀਏ। ਸਾਰੇ ਖੁਸ਼ ਹੋ ਕੇ ਗਾਣ, ਸਾਡਾ ਸਭ ਤੋਂ ਵੱਡਾ ਇੱਥੇ ਇਹੀ ਮੋਟਿਵ ਹੈ। ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਾਂਜੀ, ਬੱਚਿਆਂ ਨੂੰ ਫੋਨ ਤੋਂ ਜ਼ਰੂਰ ਦੂਰ ਥੋੜ੍ਹਾ ਰਹਿਣਾ ਚਾਹੀਦਾ, ਬਟ ਆਪਣੇ ਪੰਜਾਬੀ ਵਿਰਸੇ ਨਾਲ, ਆਪਣੇ ਕਲਚਰ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ।